ਰਿਸ਼ਤਾ ਹੋਇਆ ਸੀ 23 11 ਜਨਵਰੀ 2023 ਮੇਰੇ ਫਾਦਰ ਦੇ ਫਰੈਂਡ ਆ ਉਹਨਾਂ ਨੇ ਜਿੱਦਾਂ ਰਿਸ਼ਤਾ ਕਰਵਾਇਆ ਆਪਣੀ ਮਾਸੀ ਦੀ ਲੜਕੀ ਨਾਲ ਵੀ ਮਾਸੀ ਦੀ ਲੜਕੀ ਨਾਲ ਮੇਰਾ ਰਿਸ਼ਤਾ ਕਰਾਇਆ ਵੀ ਇਹਨੂੰ ਇਹਨਾਂ ਨੂੰ ਆਪਾਂ ਕੈਨੇਡਾ ਭੇਜ ਦੇਣਾ ਕਿਉਂਕਿ ਕੁੜੀ ਨੇ ਹਾਇਲਸ ਕੀਤੀ ਹੋ ਸੀਗੀ ਤੇ ਮੈਂ ਪੇਪਰ ਲਾਇਏ ਹੋਏ ਸੀ ਉਦੋਂ ਇੰਗਲੈਂਡ ਦੇ ਤੇ ਉਦੋਂ ਮੇਰੇ ਪਾਪਾ ਦੇ ਫਰੈਂਡ ਨੇ ਨਾ ਉਹ ਪੇਪਰ ਚ ਕੁਆਲੇ ਸਾਡੇ ਵੀ ਉਹ ਕਹਿੰਦੇ ਵੀ ਉੱਥੇ ਕੋਈ ਸਕੋਪ ਆਨੇਗਾ ਗਾਂ ਵੀ ਲਾਈਫ ਦਾ ਨਾ ਪੀਆਰ ਆ ਨਾ ਕੁਛ ਆ ਨਾ ਤੇ ਉੱਥੇ ਦੋ ਨੰਬਰ ਚ ਰਹਿਣਾ ਪੈਂਦਾ ਆ ਤੇ ਇਸ ਕਰਕੇ ਮੇਰੇ ਪਾਪਾ ਹੁਣੀ ਵੀ ਪੇਪਰ ਚੱਕ ਲਿਆ ਸੀਗੇ ਵੀ ਚਲੋ ਕੋਈ ਨਹੀਂ ਜਿੱਥੇ ਵਧੀਆ ਸੈਟਲ ਹੁੰਦਾ ਆ ਉੱਥੇ ਲਾਈਏ ਤੇ 11 ਜਨਵਰੀ ਸਾਡਾ ਰਿਸ਼ਤਾ ਹੋਇਆ ਇਹਨਾਂ ਨੇ ਗੱਲਬੁਲ ਕੀਤੀ ਤੇ ਉਸ ਤੋਂ ਬਾਅਦ ਆਪਾਂ ਕੁੜੀ ਨੇ ਐਲਸ ਕੀਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਆਪਾਂ ਉਹਦੇ ਪੇਪਰ ਅਪਲਾਈ ਕਰਤੇ ਕੈਨੇਡਾ ਦੇ ਤੇ ਪੜ੍ਹਾਈ ਸਟੱਡੀ ਵੀਜ਼ਾ ਦੇ ਤੇ ਉਹਦਾ ਵੀਜ਼ਾ ਆਇਆ ਮਈ ਦੇ ਵਿੱਚ ਉਹਦਾ ਵੀਜ਼ਾ ਲੱਗਾ ਜੋ ਵੀਜ਼ਾ ਲਗਾਇਆ ਉਹ ਖਰਚਾ ਉਹ ਕਿਹਨੇ ਕੀਤਾ ਖਰਚਾ ਸਾਰਾ ਆਪਾਂ ਕੀਤਾ ਸਾਰਾ ਵਿੱਦ ਪ੍ਰੂਫ ਆ ਸਾਰਾ ਕੁਝ ਹੈਗਾ ਆਪਣੇ ਕੋ ਤੇ ਉਹ ਉਹਨੂੰ ਬਾਹਰ ਤੋਰਿਆ ਉਦੋਂ ਸਾਡਾ ਰਿਸ਼ਤਾ ਹੀ ਹੋਇਆ ਸੀ ਫੇਰ ਮੁੜ ਕੇ ਉਹ ਗਈ ਬਾਹਰ ਫੇਰ ਮੁੜ ਕੇ ਅਗਲੇ ਸਾਲ ਉਹਦੇ ਘਰਦਿਆਂ ਨੇ ਵੀ ਉਹਨੂੰ ਪ੍ਰੈਸ਼ਰਾਈਜ਼ ਕੀਤਾ ਸੀਗਾ ਦਸੰਬਰ ਦੇ ਵਿੱਚ ਉਹਨੂੰ ਛੁੱਟੀਆਂ ਹੋਈਆਂ ਸੀਗੀਆਂ ਉਹਨੂੰ ਬੜਾ ਪ੍ਰੈਸ਼ਰਾਈਜ਼ ਕੀਤਾ ਇਹ ਮੰਨੀ ਨਹੀਂ ਵੀ ਮੈਂ ਨਹੀਂ ਜਾਣਾ ਹੈਗਾ ਵਾਪਸ ਉਦੋਂ ਕੋ ਸਾਨੂੰ ਪਤਾ ਲੱਗਾ ਸੀਗਾ ਸਾਰਾ ਔਰ ਫੇ ਵੀ ਇਹਨਾਂ ਨੇ ਕਰ ਕਰਕੇ ਬੇਚੀ ਦੇ ਮਾਰੇ ਉਹਨੂੰ ਕੁੜੀ ਨੂੰ ਫੇ ਫਰਵਰੀ ਦੇ ਵਿੱਚ ਛੁੱਟੀਆਂ ਲੈ ਕੇ ਜਦੋਂ ਸੈਮੈਸਟਰ ਕੰਪਲੀਟ ਹੋਇਆ ਉਦੋਂ ਇੱਧਰ ਬੁਲਾਇਆ ਅਗਲੇ ਸਾਲ 2024 ਦੇ ਵਿੱਚ 17 ਨੂੰ ਸਾਡੀ ਮੈਰਿਜ ਡੇਟ ਫਾਈਨਲ ਹੋਈ 17 ਫਰਵਰੀ 2024 ਨੂੰ ਤੇ ਜਦੋਂ ਇਹ ਆਈ ਆ ਮੁੜ ਕੇ ਮੇਰੇ ਕੋ ਇੱਕ ਬਸ 10 15 ਦਿਨ 15 ਕ ਦਿਨ ਰਹੀ ਆ ਤੇ ਉਸ ਤੋਂ ਬਾਅਦ ਫੇ ਚਲ ਗਈ ਆ ਜਦੋਂ ਫੇ ਹੁਣ ਮੈਂ ਵੀ ਆਪਣੇ ਪੇਪਰ ਅਪਲਾਈ ਕਰਨੇ ਸੀ ਕਿ ਗਾਂ ਦਾ ਪ੍ਰੋਸੀਜਰ ਸ਼ੁਰੂ ਕਰਨ ਨੂੰ ਤੇ ਮੇਰਾ ਏਜੰਟ ਮੈਨੂੰ ਜਿੱਦਾਂ ਗਾਈਡ ਕਰਦਾ ਸੀ ਮੈਂ ਉਹਨੂੰ ਦੱਸ ਦਿੰਦਾ ਸੀ ਵੀ ਆਹ ਇਦਾਂ ਹੋਣੀ ਆ ਆਹ ਪੇਪਰ ਚਾਹੀਦੇ ਆ ਆਪਾਂ ਨੂੰ ਹਨ ਤੇ ਮੁੜ ਕੇ ਆਪਾਂ ਸਾਰਾ ਕੁਝ ਮੈਂ ਉਹਨਾਂ ਨਾਲ ਗੱਲ ਕਰਦਾ ਹੁੰਦਾ ਵੀ ਇਦਾਂ ਕਰਨੀ ਆ ਆਹ ਕਰਾਉਣਾ ਪੈਣਾ ਹੈ ਹਨ ਉਹ ਉਹਨੇ ਥੋੜੇ ਦਿਨਾਂ ਦੇਣ ਦੇਖਾ ਕੀਤਾ ਮੇਰੀ ਗੱਲ ਨੂੰ ਵੀ ਮੈਂ ਜਦੋਂ ਉਹਨੂੰ ਕਹਿਣਾ ਆਪਣੇ ਪੇਪਰਾਂ ਦੇ ਮਿਸਿਸ ਹਨਾ ਮੈਰਿਟ ਸ਼ੋ ਕਰ ਲਾ ਕੋਲੇ ਪੇਪਰ ਤੇ ਕੈਲਗਰੀ ਕਾਰਡ ਤੇ ਸਾਰਿਆਂ ਤੇ ਜਿੰਨੇ ਵੀ ਪੇਪਰ ਆ ਉੱਥੇ ਦੇ ਤੇ ਉਹਨੇ ਮੈਨੂੰ ਆਖਰਕਾਰ ਜਦੋਂ ਮੈਂ ਉਹਨੂੰ ਕਿਹਾ ਉਨੇ ਮੈਨੂੰ ਆਖਰਗਾ ਇਹੀ ਜਵਾਬ ਦਿੱਤਾ ਵੀ ਮੇਰੇ ਕੋਲ ਨਹੀਂ ਲੈਣਾ ਚ ਲੱਗ ਹੁੰਦਾ ਨਾ ਮੈਨੂੰ ਟਾਈਮ ਹੈਗਾ ਨਾ ਮੈਂ ਤੈਨੂੰ ਬਾਹਰ ਬੁਲਾਉਣਾ ਆ ਇਸ ਕਰਕੇ ਉੱਤੋਂ ਬਾਦਾਂ ਉਹਨੇ ਮੈਨੂੰ ਬਲੌਕ ਕਰਤਾ ਸਾਡੀ ਗੱਲ ਨਹੀਂ ਹੋਈ ਘਟੂ ਘਟ ਨਹੀਂ ਸੱਤ ਅੱਠ ਮਹੀਨੇ ਮੈਂ ਉਹਦੇ ਘਰ ਦੇ ਆ ਨਾ ਵੀ ਗੱਲ ਕੀਤੀ ਬਹੁਤ ਕੋਈ ਟਰਾਈ ਮਾਰੀ ਉਹ ਉਹਨਾਂ ਦਾ ਕਹਿਣਾ ਇਹ ਆ ਉਹਦੇ ਮੰਮੀ ਡੈਡੀ ਦਾ ਉਹਦਾ ਡੈਡੀ ਜਿਹੜਾ ਆ ਉਹਨਾਂ ਨਾਲ ਅਟੈਚ ਆ ਉਹਦਾ ਪੂਰਾ ਸਾਥ ਦੇਣ ਡਿਆ ਉਹਦੀ ਵੀ ਸਾਡੇ ਕੋਲ ਪੂਰੀ ਉਹ ਪਈ ਆ ਰਿਕਾਰਡਿੰਗ ਪਈ ਆ ਉਹ ਉਹਨੇ ਆਪਣੀ ਕੁੜੀ ਨੂੰ ਕਿਹਾ ਆ ਬਈ ਇਹ ਅਸੀਂ ਨਹੀਂ ਮੁੰਡਾ ਬਾਹਰ ਪੂਰ ਸੱਦਣਾ ਹੈਗਾ ਉਹਦੇ ਕੋਈ ਆਪਣੇ ਕੋ ਪ੍ਰੂਫ ਹੈਗਾ ਆ ਵੀ ਇੱਥੇ ਮੁੜ ਕੇ ਇਹ ਉਹ ਤੋਂ ਬਾਅਦ ਜਦੋਂ ਨੇ ਆਪਾਂ ਨੂੰ ਬਲੌਕ ਕਰਤਾ ਤੇ ਫੇ ਬਲੌਕ ਕਰਨ ਤੋਂ ਬਾਅਦ ਦਰਖਾਹ ਦਿੱਤੀ ਦਰਖਾਹ ਹਾਂਜੀ ਦਰਖਾਸਤ ਫੇ ਆਪਾਂ ਨੇ ਸਾਨੂੰ ਅਸੀਂ ਅੱਕ ਕੇ ਵੀ ਕੋਈ ਹੱਲ ਨਹੀਂ ਨਿਕਲਦਾ ਪਿਆ ਸੀਗਾ ਕਿਸੇ ਗੱਲ ਦਾ ਨਾ ਉਹਦੇ ਘਰ ਦੇ ਸੁਣਦੇ ਸੀ ਜਿਨ੍ਹਾਂ ਨੇ ਰਿਸ਼ਤਾ ਕੀਤਾ ਸੀ ਮੰਗਤਰਾਮ ਆ ਮੰਗੀ ਸ਼ਾਮ ਜੱਸੀ ਦਾ ਪ੍ਰਧਾਨ ਉਹਦੇ ਉਹਦਾ ਉਹਦੇ ਭਤੀਜੇ ਨੇ ਤੇ ਉਹ ਨਹੀਂ ਰੜ ਕੇ ਰਿਸ਼ਤਾ ਕੀਤਾ ਸੀ ਤੇ ਉਹ ਫੇ ਉਹਨਾਂ ਨਾਲ ਵੀ ਗੱਲ ਕੀਤੀ ਉਹ ਨਹੀਂ ਵੀ ਨਹੀਂ ਕੋਈ ਸਾਨੂੰ ਦਿੱਤੀ ਹੈਗੀ ਸਾਰ ਖਬਰ ਵੀ ਕੀ ਆ ਉਹ ਇਦਾਂ ਕਿਹ ਜਣਾ ਵੀ ਸਾਡੀ ਕੁੜੀ ਨਹੀਂ ਮੰਨਦੀ ਜੇ ਬੋ ਅਸੀਂ ਮਨਾਉਂਦੇ ਪਏ ਆ ਜੇ ਕਰਦੇ ਆ ਹਨਾ ਤੇ ਮੁੜ ਕੇ ਫੇ ਸੱਤ ਅੱਠ ਮਹੀਨੇ ਬਾਅਦ ਜਦੋਂ ਅਸੀਂ ਦਰਖਾਸਤ ਦਿੱਤੀ ਮਿਨੀ ਸੈਕਟਰੀਟ ਹਰਪੁਰ ਐਸਐਸਪੀ ਸਾਰ ਐਸਐਸਪੀ ਆਫਿਸ ਚ ਤੇ ਉਹਨਾਂ ਨੇ ਮੇਰੇ ਹਿਸਾਬ ਨਾਲ 19 6 2024 ਨੂੰ ਆਪਾਂ 24 ਤੋਂ 15 ਕ ਦਿਨ ਪਹਿਲਾਂ ਦਰਖਾਸਤ ਦਿੱਤੀ ਸੀ ਤੇ ਉਹ ਉਸ ਤੋਂ ਬਾਅਦ ਆ ਉਹ ਐਸਐਸਪੀ ਸਰ ਉੱਥੇ ਕੋਈ ਉਹ ਨਹੀਂ ਕਰਦਾ ਕਰਦੇ ਪਏ ਵੀ ਉੱਤੇ ਕੋਈ ਫੋਕਸ ਨਹੀਂ ਕਰਦੇ ਸਾਡੀ ਕੰਪਲੇਂਟ ਤੇ ਉਹਨੂੰ ਦੇ ਨਹੀਂ ਰਹੇ ਉਹ ਵੀ ਆਪਾਂ ਕੀਤਾ ਹੈਗਾ ਉਹਨੇ ਮਾਰਕ ਕੀਤੀ ਐਸਐਸਪੀਡੀ ਸਰ ਮੁਕੇਸ਼ ਕੁਮਾਰ ਨੂੰ ਤੇ ਉਹ ਫੇ ਹੁਣ ਸਾਨੂੰ 4 ਮਹੀਨੇ ਹੋ ਗਏ ਆ ਘੱਟੋ ਘੱਟ ਸਰ ਅਸੀਂ ਇਦਾਂ ਚੱਕਰ ਕੱਟੀ ਜਾਂਦੇ ਆ ਨਾ ਤੇ ਵੇ ਸਾਡੇ ਸਾਡਾ ਕੋਈ ਹੱਲ ਕੀਤਾ ਜਾਵੇ ਇਹ ਕੋਈ ਹੱਲ ਨਹੀਂ ਕਰਦੇ ਪਏ ਠੀਕ ਹੈ ਜੀ ਹੁਣ ਸਾਨੂੰ ਕੋਈ ਨਹੀਂ ਰਾਹ ਲੱਭਦਾ ਪਿਆ ਹੈਗਾ ਕਰੀਏ ਕੀ ਸਾਡੀ ਅਸੀਂ ਖਤਮ ਹੋਏ ਹਾਂ ਇਸ ਟਾਈਮ ਕਿੰਨਾ ਖਰਚਾ ਤੁਹਾਡਾ ਆਇਆ ਉਹ 26 ਲੱਖ ਰੁਪਏ ਸਾਰਾ ਸਾਡਾ ਟੋਟਲ ਖਰਚਾ ਆਇਆ ਆ ਇਹ ਵਿਆਹ ਦਾ ਵਿੱਚ ਖਰਚਾ ਹੈ ਕਿ ਵਿਆਹ ਉਹ ਨਹੀਂ ਨਹੀਂ ਸਰ ਵਿਆਹ ਦਾ ਤਾਂ ਖਰਚਾ ਲਾਇਆ ਹੀ ਨਹੀਂ ਹਜੇ ਕੋਈ ਦਾਜ ਕਰਾ ਵੀ ਤੁਸੀਂ ਕੁਝ ਨਹੀਂ ਲਿਆ ਸਰ ਸਾਰੇ ਪ੍ਰੂਫ ਪਏ ਆ ਜੀ ਵੀਡੀਓ ਵਗੈਰਾ ਸਭ ਕੁਝ ਪਿਆ ਕੁਝ ਨਹੀਂ ਲਿਆ ਹੈਗਾ ਤੁਹਾਡਾ ਪਿੰਡ ਕਿਹੜਾ ਹੈਗਾ ਮੇਰਾ ਪੰਡੂਰੀ ਮੈਂ ਤਾਂ ਮਾ ਪਿੰਡਿਆ ਸੀ ਜ਼ਿਲ੍ਹਾ ਹੁਸ਼ਿਆਰਪੁਰ ਪਿੰਦਾ ਆਪਾਂ ਕੁੜੀ ਦਾ ਪਿੰਡ ਕਿਹੜਾ ਹੈਗਾ ਉਹਨਾਂ ਦਾ ਪਿੰਡ ਹੈਗਾ ਚਿਹੇੜੂ ਫਗਵਾੜੇ ਫਗਵਾੜੇ ਦੇ ਕੋਲ ਆ ਜ਼ਿਲ੍ਹਾ ਕਪੂਰਥਲਾ ਪਿੰਦਾ ਕੀ ਨਾਮ ਕੁੜੀ ਦਾ ਕੁੜੀ ਦਾ ਨਾਮ ਹੈਗਾ ਪ੍ਰੀਆ ਸਰ ਫਰੀ ਉਹ ਜਗਿੰਦਰਪਾਲ ਉੱਥੇ ਉਹਨਾਂ ਦੇ ਪਿੰਡ ਵੀ ਕਿਸੇ ਨੇ ਮਹਤਵਰਨ ਗੱਲ ਹੋਈ ਹੈ ਕਿ ਨਹੀਂ ਪਿੰਡ ਨੀ ਗੱਲ ਹੋਈ ਆਪਣੀ ਉਹਨਾਂ ਦੇ ਘਰ ਦੇ ਨਾਲ ਗੱਲ ਕੀਤੀ ਵਿਚੋਲਿਆਂ ਨਾਲ ਗੱਲ ਕੀਤੀ ਉਹਨਾਂ ਨਾਲ ਤਾਂ ਸਾਰੀ ਟਰਾਈ ਕੀਤੀ ਜਿੱਦਾਂ ਮੈਂ ਦੱਸਿਆ ਪਰ ਉਹਨਾਂ ਨੇ ਕੋਈ ਕੁੜੀ ਰਹਿੰਦੀ ਕਿੱਥੇ ਕੈਨੇਡਾ ਕੈਨੇਡਾ ਉਹਦਾ ਐਡਰੈਸ ਹੈਗਾ 28 ਟੈਰਾਲਿਕ ਪਾਰਕ ਕੈਲਗਰੀ ਨਾਰਥ ਈਸਟ ਕੈਲਗਰੀ ਅਲਵਾਟਾ ਚ ਰਹਿੰਦੀ ਆ ਹਾਂ ਜੀ 28 ਸਰ ਸਾਨੂੰ ਇਨਸਾਫ ਹੀ ਦਿੱਤਾ ਜਾਵੇ ਅਸੀਂ ਤਾਂ ਸਾਰ ਖਤਮ ਹੋਏ ਪਏ ਆ ਅਸੀਂ ਦੇਣਦਾਰ ਆਂ ਪੈਸਿਆਂ ਦੇ ਇੰਨਿਆਂ ਦੇ ਅਸੀਂ ਦੇਣੇ ਕਿੱਥੋਂ ਆ ਨਾ ਸਾਡਾ ਕੋਈ ਉਹ ਨਹੀਂ ਆਏਗਾ ਵੀ ਨੇ ਸਾਡੇ ਕੋ ਪੈਸੇ ਹੈ ਨਹੀਂ ਕੰਮ ਸਾਡਾ ਛੋਟੀ ਜੀ ਦੁਕਾਨ ਹੈ ਆਟੋ ਇਲੈਕਟ੍ਰੀਸ਼ੀਅਨ ਰਿਪੇਅਰ ਦਾ ਕੰਮ ਕਰਦੇ ਆ ਉਹ ਵੀ ਰੋਟੀ ਪਾਣੀ ਬੜਾ ਔਖਾ ਚੱਲਦਾ ਸਾਰਾ ਹੁਣ ਤਾਂ ਪੈਸੇ ਅਸੀਂ ਲਾਏ ਆ 26 ਲੱਖ ਰੁਪਏ ਸਾਰੇ ਨਾਲ ਸੁਣੇ ਆਂ ਆਪ ਕੀਤੀ ਹੋ ਸੀ ਪਹਿਲਾਂ ਪੈਸੇ ਸਾਡੇ ਲਵਾਏ ਆ ਠੱਗੀ ਮਾਰਨ ਵਾਲਾ ਕੰਮ ਹੋਇਆ ਆ ਵੀ ਪੈਸੇ ਲਵਾ ਕੇ ਹੁਣ ਤੁਹਾਨੂੰ ਪਤਾ ਮੁੱਕਰਈ ਗਈ ਮੁੱਕਰਈ ਗਈ ਆ ਪੁਲਿਸ ਨੂੰ ਕੋਈ ਥਰਵਾਈ ਨਹੀਂ ਹੁੰਦੀ ਕੁਝ ਨਹੀਂ ਸਰ ਉਹ ਕੁਝ ਨਹੀਂ ਨਿਗਾ ਨਹੀਂ ਮਾਰਦੇ ਪਏ ਕੁਝ ਨਹੀਂ ਕਰਦੇ ਪਏ ਉਹਨਾਂ ਦੀ ਕੋਈ ਸੁਣਵਾਈ ਹੈ ਨਹੀਂਗੀ ਪ੍ਰਸ਼ਾਸਨ ਕੋਈ ਥਾਣਾ ਬੁੱਲੋਵਾਲ ਪੈਂਦਾ ਮੈਨੂੰ